ਕਰਿਆਮ ਦੀਆਂ ਤਸਵੀਰਾਂ ਸਾਂਝੀਆਂ ਕਰਨ ਲੱਗੇ ਹਾਂ ਆਪ ਜੀ ਦੇ ਨਾਲ। ਪਿੰਡ ਕਰਿਆਮ ਦੀਆਂ ਤਸਵੀਰਾਂ, ਜੱਗ ਮਗਾਉਂਦਾ ਪਿੰਡ ਕਰਿਆਮ। ਕਰਿਆਮ ਦਾ ਕੋਈ ਵੀ ਪਾਸਾ ਵੇਖ ਲਈਏ, ਅਲੱਗ-ਅਲੱਗ ਤਰ੍ਹਾਂ ਦੀ ਅਲੱਗ-ਅਲੱਗ ਤਰ੍ਹਾਂ ਦੀ ਅਲੱਗ-ਅਲੱਗ ਡਿਜ਼ਾਈਨਿੰਗ ਆਪ ਜੀ ਨੂੰ ਨਜ਼ਰ ਆਵੇਗੀ। ਜੇ ਲਾਈਟਾਂ ਦੀ ਗੱਲ ਕਰੀਏ, ਬਹੁਤ ਸੁੰਦਰ ਲਾਈਟਾਂ ਲੱਗੀਆਂ ਹੋਈਆਂ ਆਪ ਜੀ ਨੂੰ ਇਸ ਵੀਡੀਓ ਦੇ ਵਿੱਚ ਨਜ਼ਰ ਆਉਂਦੀਆਂ ਹੋਣਗੀਆਂ। ਸੁੰਦਰ ਨਜ਼ਾਰਾ ਅਲੱਗ ਹੀ ਤਰ੍ਹਾਂ ਦਾ ਨਜ਼ਰ ਆਵੇਗਾ। ਸੁੰਦਰ ਨਜ਼ਾਰਾ ਜੱਗ ਮਗਾਉਂਦਾ ਪਿੰਡ ਕਰਿਆਮ। ਬਹੁਤ ਹੀ ਮਿਹਨਤ ਦੇ ਨਾਲ ਅਲੱਗ ਹੀ ਤਰ੍ਹਾਂ ਦੀ ਇਹ ਜੋ ਡਿਜ਼ਾਈਨਿੰਗ ਹੈਗੀ ਆ ਕੀਤੀ ਹੋਈ ਆ। ਹਰ ਰਸਤਾ, ਹਰ ਗਲੀ ਆਪ ਜੀ ਨੂੰ ਸੁੰਦਰ ਨਜ਼ਰ ਆਵੇਗੀ। ਸੁੰਦਰ ਦਿੱਖ, ਬਹੁਤ ਹੀ ਜ਼ਬਰਦਸਤ, ਅਲੱਗ ਹੀ ਤਰ੍ਹਾਂ ਦੀ ਵੱਖਰੀ ਵੱਖਰੀ ਡਿਜ਼ਾਈਨਿੰਗ। ਬਹੁਤ ਹੀ ਸੁੰਦਰ ਕਰਿਆਮ ਦੇ ਵਿੱਚ ਇਹ welcome gate ਬਣਾਇਆ ਗਿਆ। ਕਰਿਆਮ ਪਿੰਡ ਦੀਆਂ ਤਸਵੀਰਾਂ, ਜੱਗ ਮਗਾਉਂਦਾ ਇਹ ਪਿੰਡ ਕਰਿਆਮ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਗੁਰੂ ਰਵਿਦਾਸ ਮਹਾਰਾਜ ਜੀ ਦੇ ਸਰੂਪ ਨੂੰ ਲਾਈਟਾਂ ਦੇ ਨਾਲ ਲਗਵਾਇਆ ਹੋਇਆ। ਸੁੰਦਰ ਦਿੱਖ ਪਿੰਡ ਕਰਿਆਮ ਦੀ ਆਪ ਜੀ ਨੂੰ ਨਜ਼ਰ ਇਸ ਵੀਡੀਓ ਦੇ ਵਿੱਚ ਆਉਂਦੀ ਹੋਵੇਗੀ। ਬਹੁਤ ਹੀ ਸੁੰਦਰ ਦਿੱਖ ਵਾਲਾ ਇਹ ਨਗਰ ਪਿੰਡ ਕਰਿਆਮ। ਪਿੰਡ ਕਰਿਆਮ ਦੀ ਜੇ ਗੱਲ ਕਰੀਏ, ਹਰ ਗਲੀ ਹਰ ਰਸਤਾ ਆਪ ਜੀ ਨੂੰ ਸੁੰਦਰ ਨਜ਼ਰ ਆਵੇਗਾ। ਬਹੁਤ ਹੀ ਸ਼ਾਨਦਾਰ ਦਿੱਖ ਵਾਲਾ ਬਣਿਆ ਹੋਇਆ ਪਿੰਡ ਕਰਿਆਮ। ਹਰ ਲਾਈਟ ਨੂੰ ਬਹੁਤ ਹੀ ਸੁੰਦਰ ਬਣਾਇਆ ਗਿਆ, ਸੁੰਦਰ ਡਿਜ਼ਾਈਨ ਹੈ। ਕੋਈ ਵੀ ਗਲੀ ਕਿਸੇ ਵੀ ਪਾਸੇ ਦੀ ਗੱਲ ਕਰ ਲਈਏ, ਚੜ੍ਹਦੀ ਕਲਾ ਵੱਲ ਹੀ ਬਣਾਇਆ ਹੋਇਆ। ਅਸਲ ਵਿੱਚ ਚਾਅ ਤੇ ਸ਼ਰਧਾ ਦੀ ਗੱਲ ਹੈ, ਬਹੁਤ ਚਾਅ ਆ, ਬਹੁਤ ਸ਼ਰਧਾ ਆ। ਪਿੰਡ ਕਰਿਆਮ ਦੀ ਹਰ ਤਸਵੀਰ ਆਪ ਦੇ ਨਾਲ ਸਾਂਝੀ ਕਰਾਂਗੇ। ਨਗਰ ਦੀਆਂ ਸੰਗਤਾਂ ਇੱਥੇ ਜੁੜ ਚੁੱਕੀਆਂ, ਉਹਨਾਂ ਦੇ ਵੀ ਆਪ ਜੀ ਨੂੰ ਇਸ ਵੀਡੀਓ ਕੈਮਰੇ ਦੀ ਅੱਖ ਦੇ ਨਾਲ ਦਰਸ਼ਨ ਕਰਵਾਵਾਂਗੇ। ਟਿੱਕੀਆਂ ਦਾ ਲੰਗਰ ਚੱਲਦਾ, ਉਹ ਵੀ ਆਪ ਜੀ ਨੂੰ ਦਿਖਾਵਾਂਗੇ। ਹਰ ਤਸਵੀਰ ਬੋਲਦੀ ਨਜ਼ਰ ਆਪ ਜੀ ਨੂੰ ਆਂਦੀ ਹੋਵੇਗੀ। ਸ਼ਾਨਦਾਰ ਦਿੱਖ ਇਹ ਬਣਿਆ ਹੋਇਆ ਸੁੰਦਰ ਨਜ਼ਾਰਾ, ਸੁੰਦਰ ਦਿੱਖ। ਟਿੱਕੀਆਂ ਦੇ ਲੰਗਰ ਲੱਗੇ ਹੋਏ ਹਨ, ਸੇਵਾ ਟਿੱਕੀਆਂ ਦੀ ਕੀਤੀ ਜਾ ਰਹੀ ਆ। ਪਿੰਡ ਕਰਿਆਮ ਦੇ ਵਿੱਚ ਜਿੱਥੇ ਲਾਈਟਾਂ ਦਾ ਵੱਡਾ ਪ੍ਰਬੰਧ ਹੈ, ਉੱਥੇ ਜੇ ਗੱਲ ਕਰੀਏ ਟਿੱਕੀਆਂ ਦੀ, ਟਿੱਕੀਆਂ ਵੀ ਵੱਡੇ ਪੱਧਰ ਤੇ ਲਗਾਈਆਂ ਜਾਂਦੀਆਂ। ਸੁੰਦਰ ਦਿੱਖ ਨਜ਼ਰ ਆਉਂਦੀ ਹੋਵੇਗੀ। ਬਹੁਤ ਹੀ ਸ਼ਾਨਦਾਰ ਲਾਈਟਾਂ ਬਾਖੂਬੀ ਤਰੀਕੇ ਦੇ ਨਾਲ ਲਗਾਈਆਂ ਹੋਈਆਂ।
ਸੁੰਦਰ ਦਿੱਖ ਨਜ਼ਰ ਆਉਂਦੀ। ਜੇ ਗੱਲ ਪਿੰਡ ਕਰਿਆਮ ਦੀ ਕੀਤੀ ਜਾਵੇ, ਹਰ ਝੁੰਮਰ ਜਿਹੜਾ ਹੈਗਾ ਆ ਉਹਨੂੰ ਸ਼ਾਨਦਾਰ ਤਰੀਕੇ ਦੇ ਨਾਲ ਬਣਾਇਆ ਗਿਆ। ਜਗ ਮਗਾਉਂਦਾ ਪਿੰਡ ਕਰਿਆਮ ਇਹਨਾਂ ਲਾਈਟਾਂ ਦੇ ਵਿੱਚ ਨਜ਼ਰ ਆਵੇਗਾ ਆਪ ਜੀ ਨੂੰ। ਸੁੰਦਰ ਦਿੱਖ ਵਾਲਾ ਇਹ ਪਿੰਡ ਹੈ। ਬਹੁਤ ਹੀ ਮਿਹਨਤ ਦੇ ਨਾਲ ਪਹਿਲੇ ਦਿਨ ਤੋਂ ਹੀ ਜਿਹੜੇ ਨੌਜਵਾਨ ਵੀਰ ਇੱਥੋਂ ਦੇ, ਉਹ ਬਹੁਤ ਹੀ ਬਾਖੂਬੀ ਸੇਵਾ ਨਿਭਾਉਂਦੇ ਹਨ। ਬੜਾ ਮਨ ਦੇ ਅੰਦਰ ਚਾਅ ਹੈਗਾ ਉਹਨਾਂ ਵੀਰਾਂ ਦੇ। ਜੇ ਆਪ ਜੀ ਨੂੰ ਦਿਖਾਈਏ, ਪਹਿਲ ਦੇ ਆਧਾਰ ਤੇ ਕਾਫੀ ਸਮੇਂ ਤੋਂ ਇਹ ਵੱਡੇ ਪ੍ਰਬੰਧ ਕਰਦੇ ਹਨ ਲਾਈਟਾਂ ਦੀ। ਬਹੁਤ ਹੀ ਮਿਹਨਤ ਦੇ ਨਾਲ ਹਰ ਚੀਜ਼ ਨੂੰ ਬਣਾਇਆ ਗਿਆ। ਅਲੱਗ ਹੀ ਤਰ੍ਹਾਂ ਦੀ ਇਹ ਇੱਕ ਗੁਫਾ ਜਿਹੜੀ ਹੈਗੀ ਆ ਉਹ ਨਜ਼ਰ ਆਉਂਦੀ ਹੋਵੇਗੀ। ਜੇ ਆਪ ਜੀ ਨੂੰ ਲਾਈਟਾਂ ਦੇ ਵਿੱਚ ਦਿਖਾਈਏ, ਸੁੰਦਰ ਗੁਫਾ ਜਿਹੜੀ ਹੈਗੀ ਆ ਉਹ ਨਜ਼ਰ ਆਉਂਦੀ ਹੈ। ਬਹੁਤ ਮਿਹਨਤ ਕੀਤੀ ਹੋਈ ਹੈ। ਲਾਈਟਾਂ ਦੇ ਉੱਪਰ ਆਪ ਜੀ ਨੂੰ ਜਾਲ ਜਿਹੜੇ ਹੈਗੇ ਆ ਪਤੰਗੀਆਂ ਵਾਲੇ, ਉਹ ਵੀ ਨਜ਼ਰ ਆਉਂਦੇ ਹੋਣਗੇ। ਸੁੰਦਰ ਦਿੱਖ ਵਾਲਾ ਪਿੰਡ ਕਰਿਆਮ ਬਣਾਇਆ ਹੋਇਆ। ਜੀ ਪਿੰਡ ਕਰਿਆਮ ਦੀ ਗੱਲ ਕਰੀਏ, ਬਹੁਤ ਹੀ ਸ਼ਾਨਦਾਰ ਤਰੀਕੇ ਦੇ ਨਾਲ ਹਰ ਲਾਈਟ ਨੂੰ ਲਗਾਇਆ ਗਿਆ। ਜਗ ਮਗਾਉਂਦਾ ਪਿੰਡ ਬਣਿਆ ਕਰਿਆਮ। ਸ਼ਹੀਦ ਭਗਤ ਸਿੰਘ ਜ਼ਿਲ੍ਹੇ ਦੇ ਵਿੱਚ ਵਸਿਆ ਹੋਇਆ ਨਵਾਂ ਸ਼ਹਿਰ ਬਲਾਕ ਦਾ ਪਿੰਡ ਕਰਿਆਮ। ਪਿੰਡ ਕਰਿਆਮ ਦੀਆਂ ਤਸਵੀਰਾਂ ਆਪ ਜੀ ਦੇ ਨਾਲ ਸਾਂਝੀਆਂ ਕਰਦੇ ਪਏ ਹਾਂ। ਬਹੁਤ ਹੀ ਸੁੰਦਰ ਕੋਠੀ ਜਿਹੜੀ ਹੈਗੀ ਆ ਉਹ ਬਣਾਈ ਹੋਈ ਹੈ। ਪਿੰਡ ਕਰਿਆਮ ਦੀ ਜੇ ਗੱਲ ਕਰੀਏ, ਹਾਈਵੇ ਰੋਡ ਤੋਂ ਅੰਦਰ ਇਹ ਰਸਤਾ ਜਾ ਰਿਹਾ, ਪਿੰਡ ਦੀ ਤਰਫ ਜਾ ਰਿਹਾ ਰਸਤਾ। ਇਹਦਾ ਗੇਟ ਹੀ ਬਹੁਤ ਹੀ ਜ਼ਬਰਦਸਤ ਤਰੀਕੇ ਦੇ ਨਾਲ ਬਣਾਇਆ ਹੋਇਆ। ਪਿੰਡ ਕਰਿਆਮ ਦੀ ਜੇ ਗੱਲ ਕੀਤੀ ਜਾਵੇ, ਸੁੰਦਰ ਦਿੱਖ ਵਾਲਾ ਆਪ ਜੀ ਨੂੰ ਨਵਾਂ ਸ਼ਹਿਰ ਬਲਾਕ ਦੇ ਵਿੱਚ ਵਸਿਆ ਹੋਇਆ ਪਿੰਡ ਕਰਿਆਮ ਨਜ਼ਰ ਆਵੇਗਾ। ਸ਼ਹੀਦ ਭਗਤ ਸਿੰਘ ਜ਼ਿਲ੍ਹੇ ਦਾ ਪਿੰਡ ਕਰਿਆਮ, ਜਿੱਥੇ ਤਕਰੀਬਨ ਅੱਠ ਦਸ ਸਾਲ ਤੋਂ ਹੀ ਲਾਈਟਾਂ ਲਗਾਈਆਂ ਜਾਂਦੀਆਂ ਹਨ। ਵੀਰੇ ਜੀ, ਸਾਹਿਬ ਸ੍ਰੀ ਗੁਰੂ ਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਉਣੰਜਵੇਂ ਪ੍ਰਕਾਸ਼ ਪੁਰਬ ਦੀਆਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ। ਕਿਸ ਤਰ੍ਹਾਂ ਦਾ ਮਾਹੌਲ ਲੱਗਦਾ ਜੇ ਮਾਹੌਲ ਦੀ ਗੱਲ ਕੀਤੀ ਜਾਵੇ, ਕੀ ਕਹਿਣਾ ਚਾਹੁੰਦੇ ਆ?
ਬਹੁਤ ਸੁੰਦਰ, ਬਹੁਤ ਸੁੰਦਰ ਲੱਗਦਾ। ਹਾਂਜੀ, ਅਸੀਂ ਤਾਂ ਪਹਿਲਾਂ ਤੋਂ ਦਸ ਸਾਲ ਤੋਂ ਹੀ ਦੇਖ ਰਹੇ ਹਾਂ।
ਜੀ।
ਵਧੀਆ ਪ੍ਰੋਗਰਾਮ ਇੱਥੇ ਹੁੰਦਾ ਜਾਣੀ ਕਿ ਜੀ।
ਜੀ।
ਲਾਈਟਾਂ ਲੂਟਾਂ ਦਾ ਜਾਣੀ ਕਿ ਵਧੀਆ ਪ੍ਰ- ਪ੍ਰਬੰਧ ਹੁੰਦਾ।
ਜੀ।
ਬਹੁਤ ਖੁਸ਼ੀ ਵਾਲੀ ਗੱਲ ਆ।
ਜੀ, ਕਿਉਂਕਿ ਲਾਈਟਾਂ ਨੂੰ ਜਦੋਂ ਆਪਾਂ ਜਗਮਗਾਉਂਦੇ ਵੇਖਦੇ ਹਾਂ, ਕਿਤੇ ਨਾ ਕਿਤੇ ਸਾਨੂੰ ਖੁਦ ਨੂੰ ਵੀ ਖੁਸ਼ੀ ਮਹਿਸੂਸ ਹੁੰਦੀ ਹੈ।
ਹਾਂਜੀ, ਬਹੁਤ ਜ਼ਿਆਦਾ।
ਜੀ, ਕਿਉਂਕਿ ਸਾਰਾ ਪਿੰਡ ਹੀ ਜਗਮਗਾਉਂਦਾ, ਬਹੁਤ ਵੱਡੀ ਗੱਲ ਹੈ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਲੱਖਾਂ ਜਿਹੜਾ ਖਰਚਾ ਹੈਗਾ ਆ ਉਹ ਲਾਈਟਾਂ ਦੇ ਉੱਪਰ ਆਉਂਦਾ ਹੈਗਾ ਆ, ਤੇ ਬੜਾ ਜਦੋਂ ਇੱਦਾਂ ਸੈਰ ਕਰਦੇ ਹੋਵੋਗੇ ਬੜਾ ਮਨ ਪੀਸਫੁਲ ਮਹਿਸੂਸ ਹੁੰਦਾ ਹੋਵੇਗਾ।
ਹਾਂਜੀ, ਬਿਲਕੁਲ ਬਿਲਕੁਲ, ਬਹੁਤ ਜ਼ਿਆਦਾ।
ਜੀ, ਜੀ ਭੈਣ ਜੀ, ਕਿਸ ਤਰ੍ਹਾਂ ਦਾ ਮਹਿਸੂਸ ਹੋ ਰਿਹਾ ਜੀ? ਪਿੰਡ ਕਰਿਆਮ ਦੀ ਗੱਲ ਕੀਤੀ ਜਾਵੇ, ਨਵਾਂ ਸ਼ਹਿਰ ਬਲਾਕ ਦੇ ਵਿੱਚ ਵਸਿਆ ਪਿੰਡ ਕਰਿਆਮ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜ਼ਿਲ੍ਹੇ ਦਾ ਪਿੰਡ ਕਰਿਆਮ ਜਗਮਗਾਉਂਦਾ ਨਜ਼ਰ ਆਇਆ, ਕੀ ਕਹਿਣਾ ਚਾਹੁੰਦੇ ਹੋ?
ਹੂੰ। ਹਾਂਜੀ, ਬਹੁਤ ਵਧੀਆ। ਮੈਨੂੰ ਪੰਜ ਸਾਲ ਹੋ ਗਏ, ਮੈਂ ਕੈਨੇਡਾ ਦੇ ਵਿੱਚ ਹੀ ਸੀਗੀ ਤੇ ਫਸਟ ਟਾਈਮ ਮੈਂ ਇੱਥੇ ਆ ਕੇ ਦੇਖਿਆ ਤਾਂ ਬਹੁਤ ਵਧੀਆ ਲੱਗਾ, ਸਪੈਸ਼ਲੀ ਜਿਹੜੇ ਲੋਕਾਂ ਨੇ ਇੰਨੀ ਮਿਹਨਤ ਕੀਤੀ ਆ। ਬਹੁਤ ਵਧੀਆ, ਬਹੁਤ ਸੋਹਣਾ ਲੱਗਿਆ ਮੈਨੂੰ ਇੱਥੇ ਦੇਖ ਕੇ।
ਕੈਨੇਡਾ ਦੀ ਧਰਤੀ ਦੇ ਉੱਪਰ ਜਦੋਂ ਕਿਤੇ ਕਰਿਆਮ ਪਿੰਡ ਦੀ ਵੀਡੀਓ ਨਜ਼ਰ ਆਉਂਦੀ ਹੋਵੇਗੀ ਸੋਸ਼ਲ ਮੀਡੀਆ ਦੇ ਉੱਪਰ, ਬੜਾ ਮਨ ਕਰਦਾ ਹੋਵੇਗਾ ਇੱਥੇ ਭੱਜ ਕੇ ਇਸ ਪ੍ਰਕਾਸ਼ ਪੁਰਬ ਦੇ ਵਿੱਚ ਹਾਜ਼ਰੀ ਲਗਵਾਈਏ।
ਹਾਂਜੀ ਹਾਂਜੀ। <laughs> ਹਾਂਜੀ, ਜ਼ਰੂਰ ਜ਼ਰੂਰ।
ਤੇ ਐਤਕੀ ਤੁਸੀਂ ਖੁਦ ਆਏ ਹੋ ਤੇ ਬੜਾ ਮਨ 'ਚ ਚਾਅ ਵੀ ਨਜ਼ਰ ਆਉਂਦਾ ਹੋਵੇਗਾ।
ਹਾਂਜੀ ਹਾਂਜੀ, ਜ਼ਰੂਰ, ਬਹੁਤ ਵਧੀਆ ਲੱਗਾ। ਹਮੇਸ਼ਾ ਮੰਮੀ ਹੁਣਾਂ ਤੋਂ ਸਾਰਿਆਂ ਤੋਂ ਪੁੱਛਦੀ ਹੁੰਦੀ ਸੀ ਕਿੱਦਾਂ ਦਾ ਲੱਗਦਾ, ਬਟ <laughs> ਹਾਂਜੀ ਹਾਂਜੀ।
ਅੱਜ ਤਾਂ ਵੈਸੇ ਹੀ ਬੜੀਆਂ ਮੌਜਾਂ ਦੇਖੋ, ਇੱਕ ਸੈਰ ਵੀ ਹੋ ਰਹੀ ਆ, ਇੱਕ ਟਿੱਕੀਆਂ ਦੇ ਲੰਗਰ ਵੀ ਨਾਲ ਚੱਲਦੇ ਹੈਗੇ।
ਹਾਂਜੀ ਹਾਂਜੀ, ਬਹੁਤ ਵਧੀਆ ਐਕਸਪੀਰੀਅੰਸ ਆ, ਬਹੁਤ ਸੋਹਣਾ।
ਜੀ ਜੀ। ਵੀਰੇ ਜੀ, ਕੀ ਨਾਮ ਤੁਹਾਡਾ ਜੀ, ਕੀ ਕਹਿਣਾ ਚਾਹੁੰਦੇ ਆ?
ਮੇਰਾ ਨਾਮ ਕਰਨਵੀਰ ਸਿੰਘ ਹੈ ਜੀ। ਪਹਿਲੀ ਗੱਲ ਤਾਂ ਸਾਰੀ ਸੰਗਤ ਨੂੰ ਜੈ ਗੁਰਦੇਵ, ਧੰਨ ਗੁਰਦੇਵ। ਬਹੁਤ ਬਹੁਤ ਮੁਬਾਰਕਾਂ ਸਾਡੀ ਫੈਮਿਲੀ ਵੱਲੋਂ। ਸਤਿ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦੇ ਜਨਮ ਦਿਨ ਦੀ ਮੁਬਾਰਕਾਂ ਤੁਹਾਨੂੰ ਬਹੁਤ ਬਹੁਤ ਸਾਰਿਆਂ ਨੂੰ। ਕੈਨੇਡਾ ਦੇ ਵਿੱਚ ਰਹਿੰਦੇ ਹੋਏ ਸਾਨੂੰ ਹਮੇਸ਼ਾ ਖਿੱਚ ਹੁੰਦੀ ਸੀ ਵੀ ਅਸੀਂ ਵੀ ਪ੍ਰੋਗਰਾਮ ਜਾ ਕੇ ਦੇਖੀਏ। ਸਪੈਸ਼ਲੀ ਮੈਂ ਆਪਣੀ ਵਾਈਫ ਨੂੰ ਫਸਟ ਟਾਈਮ ਪ੍ਰੋਗਰਾਮ ਦਿਖਾਉਣਾ ਸੀਗਾ। ਪਰ ਸਭ ਤੋਂ ਜ਼ਿਆਦਾ ਭਾਜੀ ਇੱਥੇ ਜਿਹੜੀ ਮਿਹਨਤ ਆ ਰਹੀ ਹੈ, ਨੌਜਵਾਨ ਸਭਾ ਜਿਹੜੇ ਆਪਣੇ ਮੁੰਡੇ ਨੇ, ਇਹ ਡੇਢ ਦੋ ਮਹੀਨੇ ਤੋਂ ਪਹਿਲਾਂ ਤਿਆਰੀ ਕਰਨੀ ਸ਼ੁਰੂ ਕਰ ਦਿੰਦੇ ਨੇ ਤੇ ਉਸ ਚੱਕਰ ਦੇ ਵਿੱਚ ਉਹਨਾਂ ਨੂੰ ਸ਼ਾਬਾਸ਼ੀ ਦਿੰਦੇ ਹੋਏ ਇਹ ਮੁੰਡਿਆਂ ਦੀ ਭਾਜੀ ਬਹੁਤ ਸਖਤ ਮਿਹਨਤ ਹੈ ਇੱਥੇ।
ਇਹ ਤਮਾਮ।
ਸੱਤ ਅੱਠ ਹਜ਼ਾਰ ਲੜੀ ਲਾਉਣੀ ਭਾਜੀ ਬਹੁਤ ਟਾਈਮ ਲੱਗਦਾ ਆਪਾਂ ਨੂੰ, ਤੇ ਡੇਢ ਦੋ ਮਹੀਨੇ ਤੋਂ ਮੁੰਡੇ ਤਿਆਰੀ ਕਰਦੇ ਨੇ ਤੇ ਆਪਾਂ ਨੂੰ ਜੋ ਜੋ ਆਪਣਾ ਦ੍ਰਿਸ਼ ਵਾ ਉਹ ਵਧੀਆ ਨਜ਼ਰ ਆਉਂਦਾ ਭਾਜੀ ਉਹਨਾਂ ਦੇ ਕਰਕੇ।
ਬਹੁਤ ਹੀ ਖੁਸ਼ੀ ਮਹਿਸੂਸ ਹੁੰਦੀ ਹੋਵੇਗੀ ਜਦੋਂ ਵੇਖਦੇ ਹੋ, ਸੈਰ ਵੀ ਹੋ ਜਾਂਦੀ ਹੈਗੀ, ਬੜਾ ਆਨੰਦ ਨਜ਼ਰ ਆਉਂਦਾ ਹੋਵੇਗਾ।
ਹਾਂਜੀ ਜੀ।
I think ਸਾਰੇ ਪਿੰਡਾਂ ਵਿੱਚੋਂ।
ਹੈਂ ਸਾਰੇ ਪਿੰਡਾਂ ਵਿੱਚੋਂ ਜੀ ਸਾਡਾ ਪਿੰਡ ਬਹੁਤ ਸੋਹਣਾ ਨਜ਼ਰ ਆਉਂਦਾ ਜੀ, ਹਰ ਸਾਲ ਤਰ੍ਹਾਂ, ਹਰ ਸਾਲ ਦੀ ਤਰ੍ਹਾਂ।
ਸੁੰਦਰ ਨਜ਼ਾਰਾ ਪਿੰਡ ਕਰਿਆਮ ਦਾ। ਜੇ ਆਪ ਜੀ ਨੂੰ ਇਸ ਵੀਡੀਓ ਦੇ ਵਿੱਚ ਪਿੰਡ ਦੀ ਦੂਰੋਂ ਜਿਹੜੀ ਝਲਕ ਹੈਗੀ ਆ ਉਹ ਦਿਖਾਈਏ, ਦੇਖ ਲਓ ਅਲੱਗ-ਅਲੱਗ ਹੀ ਤਰ੍ਹਾਂ ਦੀਆਂ ਲਾਈਟਾਂ ਲਗਾ ਕੇ ਪਿੰਡ ਨੂੰ ਸਜਾਵਟ ਸੁੰਦਰ ਬਣਾਇਆ ਗਿਆ ਹੈਗਾ। ਪਿੰਡ ਕਰਿਆਮ ਜਗ ਮਗਾਉਂਦਾ ਨਜ਼ਰ ਆਉਂਦਾ ਹੋਵੇਗਾ। ਜੇ ਵੀਡੀਓ ਦੀ ਗੱਲ ਕਰੀਏ, ਇਸ ਵੀਡੀਓ ਦੇ ਵਿੱਚ ਹਰ ਰਸਤਾ, ਹਰ ਗਲੀ ਸੁੰਦਰ ਨਜ਼ਰ ਆਉਂਦੀ ਆ ਆਪ ਜੀ ਨੂੰ। ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਗੁਰੂ ਘਰ ਪਿੰਡ ਕਰਿਆਮ, ਜਿਸ ਨੂੰ ਵੀਡੀਓ ਦੇ ਜ਼ਰੀਏ ਆਪ ਜੀ ਤੱਕਰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਪਿੰਡ ਕਰਿਆਮ ਦਾ ਗੁਰੂ ਘਰ, ਸਾਹਿਬ ਸ਼੍ਰੀ ਗੁਰੂ ਗੁਰੂ ਰਵਿਦਾਸ ਮਹਾਰਾਜ ਦਾ ਗੁਰੂ ਘਰ, ਜਿੱਥੇ ਬਹੁਤ ਹੀ ਸੁੰਦਰ ਦੀਪਮਾਲਾ ਕੀਤੀ ਹੋਈ ਆ। ਸਵੇਰੇ ਨਗਰ ਕੀਰਤਨ ਸਜਾਏ ਜਾਣੇ ਹਨ। ਪਾਲਕੀ ਦੇ ਲਈ ਬੱਸ ਵੀ ਆ ਚੁੱਕੀ ਹੈ। ਸੁੰਦਰ ਨਜ਼ਾਰਾ ਪਿੰਡ ਕਰਿਆਮ ਦਾ। ਜੇ ਕਰਿਆਮ ਦੀ ਗੱਲ ਕਰੀਏ, ਜਗ ਮਗਾਉਂਦਾ ਪਿੰਡ ਕਰਿਆਮ ਆਪ ਜੀ ਨੂੰ ਇਸ ਵੀਡੀਓ ਦੇ ਵਿੱਚ ਨਜ਼ਰ ਆਉਂਦਾ ਹੋਵੇਗਾ। ਸੁੰਦਰ ਦਿੱਖ ਵਾਲਾ ਬਣਿਆ ਹੋਇਆ ਪਿੰਡ ਕਰਿਆਮ, ਲਾਈਟਾਂ ਹੀ ਲਾਈਟਾਂ ਹਰ ਗਲੀ ਹਰ ਮੋੜ ਦੇ ਉੱਪਰ ਨਜ਼ਰ ਆਣ ਆਉਂਦੀਆਂ ਹੋਣਗੀਆਂ। ਝੁੰਮਰ ਬਣਾਏ ਆ, ਨੌਜਵਾਨ ਵੀਰਾਂ ਦੀ ਬਹੁਤ ਮਿਹਨਤ ਹੈਗੀ ਆ। ਤਕਰੀਬਨ ਡੇਢ ਕੁ ਮਹੀਨੇ ਦਾ ਵੱਡਾ ਪ੍ਰੋਜੈਕਟ ਜਿਹੜਾ ਹੈਗਾ ਆ, ਇਹ ਇੱਕ ਮਨ ਇੱਕ ਚਿੱਤ ਤੇ ਸ਼ਰਧਾ ਦੇ ਨਾਲ ਇਹ ਸੇਵਾ ਨਿਭਾਈ ਜਾਂਦੀ।